ਇੰਨੀ ਕੁ ਛੋਕਰੀ, ਉਹਦੇ ਸਿਰ ਸਵਾਹ ਦੀ ਟੋਕਰੀ।
ਐਨੀ ਕੁ ਛੋਕਰੀ ਤੁਸੀਂ ਹੈਗੇ ਹੋ ਤੇ ਕਿ ਸਰ ਤੇ ਸਵਾਹ ਦੀ ਟੋਕਰੀ ਤੁਹਾਡੇ ਹੈ ਹੀ ਨਹੀਂ।
ਮੈਂ ਤਾਂ ਚੱਕੀ ਵੀ ਨਹੀਂ ਕਦੇ।
ਹੈਂ? ਜਿਹੜੇ ਬੁੱਝ ਗਏ ਉਹ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਨੇਹਾ ਜੀ, ਤੁਸੀਂ ਕਿਵੇਂ ਕਹਿ ਸਕਦੇ ਹੋ ਨਹੀਂ ਚੱਕੀ? ਮੈਂ ਤੁਹਾਨੂੰ ਖੁਦ ਸਵਾਹ ਦੀ ਨਹੀਂ ਪਰ ਗੋਹੇ ਦੀ ਟੋਕਰੀ, ਮਤਲਬ ਤਾਸਲਾ ਚੁਕਾਇਆ ਸੀਗਾ, ਯਾਦ ਹੈ ਮਾਸੀ ਦੇ ਘਰ?
ਹਾਂ, ਉਹ ਤਾਂ ਫਿਰ ਗੋਹਾ ਸੀ ਨਾ, ਸਵਾਹ ਤਾਂ ਨਹੀਂ ਸੀ।
ਚਲੋ, ਐਨੀ ਕੁ ਟੋਕਰੀ ਨਹੀਂ, ਐਨੀ ਕੁ ਛੋਕਰੀ, ਉਹਦੇ ਸਰ ਸਵਾਹ ਦੀ ਟੋਕਰੀ ਹੈ।
ਉਹਦੇ
ਟੋਕਰੀ ਛੋਕਰੀ ਇੱਕੋ ਜਿਹਾ ਨਹੀਂ ਵਰਡ ਹੈਗਾ।
ਇਹ ਤਾਂ ਟੋਕਰੀ ਸ਼ੋਕਰੀ ਚ ਕਨਫਿਊਜ਼ ਹੋਏ ਪਏ ਨੇ, ਜਵਾਬ ਪਤਾ ਨਹੀਂ ਦੇਣਗੇ ਕਿਵੇਂ।
ਨਹੀਂ ਨਹੀਂ, ਦਿਆਂਗੇ, ਦਿਆਂਗੇ, ਹਿੰਟ ਲੈ ਕੇ ਜਵਾਬ ਦਿਆਂਗੇ, ਬਟ ਜਿਹੜੇ ਬਿਨਾਂ ਹਿੰਟ ਤੋਂ ਬੁੱਝ ਸਕਦੇ ਨੇ, ਬੁੱਝੋ ਤੇ ਲਿਆ ਦਿਓ ਨੇਰੀ ਕਮੈਂਟ ਬਾਕਸ ਵਿੱਚ। ਐਨੀ ਕੁ ਛੋਕਰੀ, ਸਰ ਤੇ ਸਵਾਹ ਦੀ ਟੋਕਰੀ, ਹੁੱਕਾ।
ਹੁੱਕਾ ਤਾਂ ਬੜਾ ਹੁੰਦਾ ਨਾ।
ਕਿਉਂਕਿ ਉਹ ਐ ਗੋਲ ਗੋਲ ਜਿਹਾ ਉੱਤੇ I think ਕੁਛ ਪਾਉਂਦੇ ਹੁੰਦੇ ਨਾ।
ਬਟ ਉਹ ਬੜਾ ਵੀ ਤਾਂ ਹੁੰਦਾ, ਉਹ ਛੋਟੀ ਚੀਜ਼ ਹੈ।
ਐਨੀ ਕੁ ਟੋਕਰੀ।
ਛੋਕਰੀ।
ਛੋਕਰੀ ਕਿਸ ਚੀਜ਼ ਦੇ ਇਸਤੇਮਾਲ ਹੋਣ ਵਾਲੀ ਚੀਜ਼ ਹੈ?
ਇਹ ਚੀਜ਼ ਆ ਨਾ, ਜਿਹੜੇ ਆਪਣੇ ਪੁਰਾਣੇ ਬਜ਼ੁਰਗ ਹੁੰਦੇ ਸੀਗੇ, ਉਹ ਯੂਜ਼ ਕਰਦੇ ਸੀ ਤੇ ਅੱਜ ਦੇ ਟਾਈਮ ਵਿੱਚ ਵੀ ਕਿਤੇ ਨਾ ਕਿਤੇ ਇਹ ਯੂਜ਼ ਹੁੰਦੀ ਆ ਪਿੰਡਾਂ ਦੇ ਵਿੱਚ।
ਪਿੰਡਾਂ 'ਚ ਯੂਜ਼ ਹੁੰਦੀ ਹੈ?
ਕਿਤੇ ਨਾ ਕਿਤੇ, ਹਰ ਕਿਤੇ ਨਹੀਂ, ਕਿਤੇ ਕਿਤੇ।
ਸਵਾਹ।
ਜੇ ਆਪਾਂ ਮਤਲਬ ਕਿ ਲਗਾ ਲਓ ਹਰਿਆਣੇ ਸਾਈਡ ਜਾਂਦੇ ਆ ਨਾ, ਉੱਥੇ ਆਪਾਂ ਨੂੰ ਇਹ ਚੀਜ਼ ਸ਼ਾਇਦ ਮਿਲ ਸਕਦੀ ਹੈ ਦੇਖਣ ਨੂੰ।
ਹਾਂ। ਪੰਜਾਬ ਸਾਈਡ ਘੱਟ ਹੈ।
ਪੰਜਾਬ ਸਾਈਡ ਮੈਂ ਤਾਂ ਨਹੀਂ ਦੇਖੀ ਹੈਗੀ, ਊਈਂ ਬੋਲਾਂ, ਬਟ ਹਰਿਆਣੇ ਸਾਈਡ ਮੈਂ ਦੇਖੀ ਹੈ।
ਓਕੇ, ਮੈਂ ਕਦੀ ਉਹ ਚੀਜ਼ ਇਸਤੇਮਾਲ ਕੀਤੀ ਹੈ, ਦੇਖੀ ਹੋਏਗੀ?
ਨਹੀਂ, ਤੁਸੀਂ ਯੂਜ਼ ਨਹੀਂ ਕਰਦੇ।
ਜਦ ਮੈਂ ਯੂਜ਼ ਹੀ ਨਹੀਂ ਕੀਤੀ, ਮੈਂ ਕਿਵੇਂ ਦੱਸ ਸਕਦਾ ਹਾਂ ਕੀ ਚੀਜ਼ ਹੈ? ਅਗਲੀ ਬੁਝਾਰਤ।
ਐਵੇਂ ਨਹੀਂ ਹੁੰਦਾ ਹੈਗਾ, ਜੋ ਬੁਝਾਰਤ ਪਾਈ ਆ ਉਹਦਾ ਪਹਿਲਾਂ ਜਵਾਬ ਦੇਣਾ ਪਊਗਾ, ਫਿਰ ਅੱਗੇ ਵਧਾਂਗੇ।
ਯਾਰ, ਇਹ ਤਾਂ ਧੱਕਾ ਹੈ। ਐਨੀ ਕੁ ਛੋਕਰੀ, ਮਤਲਬ ਵਰਡ ਤਾਂ ਫੀਮੇਲ ਵਾਲਾ ਹੋ ਗਿਆ। ਇਹ ਤਾਂ ਗੱਲ ਕਨਫਰਮ ਹੈ ਨਾ। ਉਹਦੇ ਸਰ ਸਵਾਹ ਦੀ ਟੋਕਰੀ, ਸਵਾਹ ਮਤਲਬ ਰਾਖ, ਯਾਨੀ ਗੰਦਗੀ ਜੀ। ਰਾਖ, ਰਾਖ ਹੀ ਹੈ, ਸਵਾਹ ਹੀ ਹੈ। ਰਾਖ ਕਿੱਥੇ ਇਸਤੇਮਾਲ ਹੁੰਦੀ ਹੈ?
ਰਾਖ ਲਗਾ ਲਓ, ਕੋਲਾ ਲਗਾ ਲਓ, ਜਾਂ ਫਿਰ ਜਿਵੇਂ ਤੁਸੀਂ ਕਿਹਾ ਸੀ ਗੋਹਾ ਹੁੰਦਾ ਨਾ, ਗੋਹੇ ਦਾ ਟੁਕੜਾ ਹੁੰਦਾ।
ਹਾਂ। ਗੋਹੇ ਦਾ ਟੁਕੜਾ?
ਵੈਸੇ ਤਾਂ ਕੋਲਾ ਹੀ ਲਗਾ ਲਓ ਤਾਂ ਜ਼ਿਆਦਾ ਬੈਟਰ ਹੈ। ਰਾਖ, ਕਿਉਂਕਿ ਕੋਲਾ ਰਾਖ ਇੱਕੋ ਚੀਜ਼ ਹੋ ਗਈ।
ਐਨੀ ਕੁ ਛੋਕਰੀ, ਉਹਦੇ ਸਰ ਕੋਇਲਾ, ਕੋਇਲੇ ਦੇ ਨਾਲ ਆਪਾਂ ਕੀ, ਕੋਇਲੇ ਦੇ ਨਾਲ ਖਾਣ ਪੀਣ ਦੀ ਚੀਜ਼ ਦੇ ਨਾਲ ਜੁੜਿਆ, ਮਤਲਬ ਕੋਈ ਖਾਣ ਪੀਣ ਚੀਜ਼ ਤਿਆਰ ਹੁੰਦੀ ਹੋਏਗੀ।
ਹਜੇ ਵੀ ਰਾਖ ਨਾਲ ਕਿਹੜੀ ਖਾਣ ਪੀਣ ਦੀ ਚੀਜ਼ ਤਿਆਰ ਹੁੰਦੀ ਆ?
ਤੇ ਰਾਖ ਨਾਲ ਕੁਝ ਵੀ ਤਿਆਰ ਨਹੀਂ ਹੁੰਦਾ।
ਬਟ ਉਹ ਚੀਜ਼ ਆ ਜਿਹੜੀ ਉਹ ਰਾਖ ਜਾਂ ਕੋਇਲੇ ਨਾਲ ਹੀ ਚੱਲਦੀ ਹੈ।
ਰੇਲ ਗੱਡੀ? ਲੇਕਿਨ ਇੰਨੀ ਸੁਣੋ ਤਾਂ ਬਹੁਤ ਵੱਡੀ ਹੁੰਦੀ।
ਕਹਿ ਦੋ ਮੈਂ ਹਾਰ ਗਿਆ।
ਪਹਿਲਾਂ ਚੱਲਦੀ ਸੀ ਨਾ ਕੋਇਲੇ ਦੇ ਨਾਲ, ਤਾਂ ਕਰਕੇ।
ਕਹਿ ਦੋ ਮੈਂ ਹਾਰ ਗਿਆ।
ਨਹੀਂ ਹਾਰੇ, ਰੁਕੋ। ਉਹ ਕੋਇਲੇ ਨਾਲ ਚੱਲਦੀ ਹੈ, ਛੋਟੀ ਜਿਹੀ ਚੀਜ਼ ਹੈ। ਉਹ ਨਹੀਂ ਬਣਾਉਂਦੇ ਆਪਣੇ, ਉਹ ਯਾਰ ਕਈ ਵਾਰ ਉਹ ਆਪਾਂ ਦੇਖਦੇ ਆ, ਉਹ ਕੋਇਲਾ ਛੱਲੀ ਗਰਮ ਕਰਨ ਦੇ ਲਈ, ਛੱਲੀ ਨੂੰ ਜਲਾਉਣ ਦੇ ਲਈ।
ਉਹ ਤੇ ਕਿਹੜੀ ਤੁਸੀਂ ਟੋਕਰੀ ਰੱਖਦੇ ਹੋਗੇ?
ਕਮਾਲ ਹੈ। ਹੋਰ ਹਿੰਟ ਦਿਓ ਮੈਨੂੰ। ਹਿੰਟ ਇਸੇ ਦਾ ਹੈ ਤਾਂ।
ਵੱਧ ਕੀ ਦਵਾਂ?
ਨਿੱਕੀ ਜਿਹੀ ਛੋਕਰੀ ਸਰ।
ਮੈਂ ਤੁਹਾਨੂੰ ਕਿਹਾ ਸੀਗਾ।
ਮੈਂ ਉਹ ਚੀਜ਼ ਕਦੀ ਨਹੀਂ ਦੇਖੀ।
ਨਹੀਂ ਦੇਖੀ ਨਹੀਂ, ਮਤਲਬ ਕਿ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਮੇਰੇ ਨਾ ਦਾਦਾ ਜੀ ਉਹ ਚੀਜ਼ ਯੂਜ਼ ਕਰਦੇ ਸੀਗੇ ਤੇ ਉਹ ਚੀਜ਼ ਦਾ ਮੇਰੇ ਤੇ ਬਹੁਤ ਇਫੈਕਟ ਪਿਆ ਸੀ। ਤੇ ਉਸ ਤੋਂ ਬਾਅਦ ਜਿਹੜੀ ਮੇਰੀ ਦਾਦੀ ਸੀਗੀ, ਜਦੋਂ ਤੱਕ ਮੈਂ ਠੀਕ ਨਹੀਂ ਹੋਈ ਸੀ, ਮੇਰੀ ਦਾਦੀ ਮੇਰੇ ਦਾਦੇ ਨੂੰ ਰੋਜ਼ ਗਾਲਾਂ ਕੱਢਦੀ ਸੀਗੀ।
ਹਾਂ, ਕੁਛ ਕਿਹਾ ਤਾਂ ਸੀ ਕਿ ਤੁਸੀਂ ਪਤਾ ਨਹੀਂ
ਜਦੋਂ ਤੱਕ ਮਤਲਬ ਕਿ ਮੈਂ ਠੀਕ ਨਹੀਂ ਹੋਈ ਸੀ, ਮੇਰੀ ਦਾਦੀ ਰੋਜ਼ ਮੇਰੇ ਦਾਦੇ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਗਾਲਾਂ ਕੱਢਦੀ ਹੁੰਦੀ ਸੀ।
ਵੀ ਬਈ ਆਹ ਕੀ ਹੋ ਗਿਆ? ਉਹਨਾਂ ਨੇ ਕੀ ਕੁਛ ਕੀਤਾ ਸੀ, ਕੀ ਕੀਤਾ ਸੀ, ਮੈਨੂੰ ਯਾਦ ਨਹੀਂ ਆ ਰਿਹਾ ਕੋਈ।
ਉਹ ਚੀਜ਼ ਨਾਲ ਰਿਲੇਟਡ ਹੀ ਆ ਉਹ।
ਬਾਈ ਮੈਂ ਤਾਂ ਹਾਰ ਗਿਆ, ਮੈਂ ਸੱਚੀ, ਮੇਰਾ ਤਾਂ ਦਿਮਾਗ ਹੀ ਨਹੀਂ ਪਹੁੰਚ ਪਾ ਰਿਹਾ ਉੱਥੇ ਤੱਕ।
ਹਾਰ ਗਏ?
ਹਾਰ ਗਏ, ਚਲੋ ਹਾਰ ਗਏ।
ਚਿਲਮ।
ਚਿਲਮ? ਚਿਲਮ ਕੀ ਹੁੰਦਾ ਹੈ?
ਪਹਿਲਾਂ ਬਜ਼ੁਰਗ ਨਾ ਐਡੀ ਕੁ ਚਿਲਮ ਯੂਜ਼ ਕਰਦੇ ਸੀ, ਅੱਜ ਵੀ ਹੁੰਦੀ ਆ, ਬਟ ਅੱਜ ਮੈਂ ਯੂਜ਼ਿੰਗ ਘੱਟ ਦੇਖੀ ਹੈਗੀ। ਅੱਜ ਕੱਲ੍ਹ ਯੂਜ਼ਿੰਗ ਇੰਨੀ ਹੁੰਦੀ ਨਹੀਂ ਹੈਗੀ। ਇੰਨੀ ਕੁ ਚੀਜ਼ ਹੁੰਦੀ ਆ, ਉਹ ਮਿੱਟੀ ਦੀ ਬਣੀ ਹੁੰਦੀ ਹੈਗੀ।
ਅੱਛਾ।
ਤੇ ਉਹਦੇ ਨਾ ਉੱਪਰ ਸਵਾਹ ਰੱਖੀ ਹੁੰਦੀ ਆ, ਸਵਾਹ। ਹਾਂ। ਜਿਵੇਂ ਆਪਾਂ ਇੱਕ ਤਰ੍ਹਾਂ ਦਾ ਹੁੱਕਾ ਯੂਜ਼ ਕਰਦੇ ਆ, ਹਾਂ, ਉਹ ਹੁੱਕੇ ਦਾ ਹੀ ਛੋਟਾ ਵਰਜ਼ਨ ਆ।
ਚਿਲਮ?
ਚਿਲਮ।
ਚਿਲਮ। ਮੈਂ ਤਾਂ ਕਦੇ ਨਾ ਦੇਖੀ, ਮੈਨੂੰ ਤਾਂ ਪਤਾ ਵੀ ਨਹੀਂ ਤੁਸੀਂ ਕਿਸ ਚੀਜ਼ ਦੀ ਗੱਲ ਕਰ ਰਹੇ ਹੋ, ਚਿਲਮ।
ਚਿਲਮ ਹੁੰਦੀ ਆ ਇੱਕ, ਪਹਿਲਾਂ ਵਾਲੇ ਆਪਣੇ ਬਜ਼ੁਰਗ ਨੇ ਜਿਹੜੇ, ਉਹ ਬਹੁਤ ਯੂਜ਼ ਕਰਦੇ ਸੀ।
ਬਾਈ, ਜਿਨ੍ਹਾਂ ਨੂੰ ਪਤਾ ਹੈ ਕੀ ਚੀਜ਼ ਹੁੰਦੀ ਹੈ ਚਿਲਮ ਯਾਰ, ਜ਼ਰੂਰ ਦੱਸੋ ਸਾਨੂੰ। ਮੈਂ ਤਾਂ ਹੁੱਕਾ ਤਾਂ ਜ਼ਰੂਰ ਦੇਖਿਆ, ਆਪਾਂ ਹਰਿਆਣਾ ਸਾਈਡ ਜਾਂਦੇ ਆ, ਉੱਥੇ ਦੇਖਦੇ ਆ ਹੁੱਕਾ ਤਾਂ ਪਿਆ ਹੁੰਦਾ।
ਸਾਰਿਆਂ ਨੂੰ ਸਾਰਿਆਂ ਨੂੰ ਪਤਾ ਹੋਊਗਾ ਕੀ ਚੀਜ਼ ਹੁੰਦੀ ਆ, ਕਿਵੇਂ ਯੂਜ਼ ਹੁੰਦੀ ਆ। ਤੇ ਜਿਨ੍ਹਾਂ ਜਿਨ੍ਹਾਂ ਦੇ ਘਰੇ ਬਜ਼ੁਰਗ ਯੂਜ਼ ਕਰਦੇ ਸੀਗੇ, ਉਹਨਾਂ ਉਹਨਾਂ ਨੇ ਤਾਂ ਮਤਲਬ ਕਿ ਸੁਣਦੇ ਹੋਏ ਹੀ ਨਾਲ ਦੀ ਨਾਲ ਕਮੈਂਟ ਕਰਤਾ ਹੋਊਗਾ ਇਹਦਾ ਸਹੀ
ਚਿਲਮ ਹੈ। ਚਲੋ ਠੀਕ ਹੈ ਬਾਈ, ਮਾਨ ਗਏ ਕਿ ਆਪਾਂ ਹਾਰ ਗਏ। ਅਗਲੀ ਬੁਝਾਰਤ।
ਸੌਰੀ, ਨੈਕਸਟ ਬੁਝਾਰਤ ਹੈਗੀ ਆ।
ਹਾਂ ਜੀ, ਆਣ ਦਿਓ ਜੀ।
ਥੋੜੀ ਵੱਡੀ ਆ, ਸੋ ਬੜੀ
ਕੋਈ ਗੱਲ ਨਹੀਂ, ਆਣ ਦਿਓ, ਕੋਈ ਗੱਲ ਨਹੀਂ। ਜੇ ਛੋਟੀ ਮੋਟੀ ਬੁਝਾਰਤ ਦਾ ਜਵਾਬ ਦੇ ਸਕਦਾ, ਵੱਡੇ ਦੇ ਵੀ ਦੇ ਸਕਦੇ ਆ।
ਤੁਸੀਂ ਤਾਂ ਛੋਟੀ ਦਾ ਵੀ ਨਹੀਂ ਦੇ ਸਕਦੇ। ਹਾਂਜੀ, ਬਾਬਾ ਜੀ ਬਾਜ਼ਾਰ ਜਾਣਾ।
ਜਾਓ, ਮੈਂ ਰੋਕਿਆ ਹੈ?
ਸਾਰੇ ਘਰ ਦਾ ਆਹਾਰ ਲਿਆਣਾ।
ਆਹਾਰ ਲਿਆਓ।
ਬਹੁਤੇ ਪੈਸੇ ਖਰਚ ਨਾ ਆਣਾ। ਬੁੱਢਿਆਂ ਲਈ ਗੁਲਫਾ ਸਾਰਾ, ਬੱਕਰੀ ਲਈ ਹਰਾ ਚਾਰਾ, ਮੁਰਗੀਆਂ ਲਈ ਦਾਣਾ ਪਿਆਰਾ, ਇੱਕ ਤੋਂ ਜ਼ਿਆਦਾ ਚੀਜ਼ ਨਾ ਲਿਆਣਾ, ਬਹੁਤੇ ਪੈਸੇ ਖਰਚ ਨਾ ਆਣਾ।
ਹਾਂ, ਹੋ ਗਿਆ। ਇਹ ਬੁਝਾਰਤ ਪਾਈ ਹੈ, ਕੋਈ ਲੇਖ ਸੁਣਾਇਆ ਹੈ? ਹੈਂ?
ਇਹ ਬੁਝਾਰਤ।
ਇੰਨੀ ਵੱਡੀ ਬੁਝਾਰਤ, ਇਹਨੂੰ ਬੁੱਝਣ 'ਚ 4-5 ਦਿਨ ਲੱਗ ਜਾਣਗੇ।
ਮੈਂ ਤੁਹਾਨੂੰ ਟਾਈਮ ਦਿੰਦੀ ਆ 10 ਸਕਿੰਟ ਦਾ।
10 ਸੈਕਿੰਡ ਦਾ? ਜਿਹੜੀ ਬੁਝਾਰਤ ਨੂੰ ਸਮਝਣ 'ਚ 2 ਘੰਟੇ ਲੱਗਣਗੇ, ਉਹਦਾ ਜਵਾਬ 10 ਸੈਕਿੰਡ 'ਚ ਕਿਵੇਂ ਆ ਜਾਊਗਾ?
ਦਿਮਾਗ ਹੋਣਾ ਚਾਹੀਦਾ ਬੰਦੇ ਕੋਲ, ਸਭ ਕੁਝ ਹੋ ਜਾਂਦਾ।
ਦੱਸੋ ਜੀ ਬੁਝਾਰਤ ਦਾ, ਜਿਹੜੇ ਸਮਝ ਗਏ ਉਹ ਜਵਾਬ। ਮੈਨੂੰ ਤਾਂ ਅਜੇ ਤੱਕ ਸਮਝ ਨਹੀਂ ਆਈ, ਕੋਈ ਲੰਬੀ ਬਹੁਤ ਹੈ।
It means
ਇੰਨਾ ਲੰਬਾ ਤਾਂ ਅੱਜ ਤੱਕ ਅਸੀਂ ਲੇਖ ਨਹੀਂ ਲਿਖਿਆ।
It means just ਇਹ ਸੁਣਨ ਸੁਣਨ ਚ ਉਹ ਕਰ ਰਹੇ ਸੀਗੇ, ਧਿਆਨ ਨਾਲ ਸਮਝੀ ਨਹੀਂ ਹੈਗੀ ਵੀ ਮੈਂ ਬੋਲਿਆ ਕੀ ਹੈਗਾ।
ਮੈਂ ਤਾਂ ਮੈਂ ਦੱਸਦਾ ਰਿਹਾ, ਤੁਸੀਂ ਤਾਂ ਇੰਨੀ ਲੰਬੀ ਬੁਝਾਰਤ ਪਾਈ ਹੈ, ਮੈਂ ਤਾਂ ਸੋ ਗਿਆ ਸੀ ਅੱਧੇ ਰਸਤੇ। ਮੈਂ ਕਹਿੰਦਾ ਸਵੇਰ ਤੱਕ ਖਤਮ ਹੋਊਗੀ।
ਜਸਟ ਸੁਣਨ ਸੁਣਨ ਚ ਸੀਗੇ, ਇਹ ਨਹੀਂ ਸਮਝ ਰਹੇ ਸੀ ਵੀ ਮੈਂ ਬੋਲ ਕੀ ਰਹੀ ਹਾਂ।
ਮੈਂ ਨੋਟ ਕੀਤਾ ਸੀ, ਇਹਨੇ 7 ਵਜੇ ਬੁਝਾਰਤ ਸ਼ੁਰੂ ਕੀਤੀ ਸੀ ਤੇ 11 ਵਜੇ ਰਾਤ ਨੂੰ ਜਾ ਕੇ ਖਤਮ ਹੋਈ ਹੈ ਬੁਝਾਰਤ।
ਇੰਨਾ ਟਾਈਮ ਹੈ ਬੰਦਾ ਖੜਨ ਵਾਲਾ ਇੱਕ ਜਗ੍ਹਾ ਤੇ?
ਖੈਰ, ਇੱਕ ਵਾਰੀ ਹੋਰ, ਬਾਬਾ ਜੀ ਬਾਜ਼ਾਰ ਜਾਣਾ, ਸਾਰੇ ਘਰ ਦਾ ਆਹਰ ਲਿਆਣਾ। ਇੱਥੇ ਤੱਕ ਗੱਲ ਸਮਝ ਆਈ, ਕਿਸੇ ਨੂੰ ਕਿਹਾ ਜਾ ਰਿਹਾ ਕਿ ਬਾਬਾ ਜੀ ਸਾਰੇ ਘਰ ਦਾ ਸਮਾਨ ਲੈ ਕੇ ਆਓ। ਤੇ ਅੱਗੇ?
ਬਹੁਤੇ ਪੈਸੇ ਖਰਚ ਨਾ
ਬਹੁਤੇ ਮਤਲਬ ਜ਼ਿਆਦਾ ਖਰਚਾ ਨਹੀਂ ਕਰਨਾ, ਥੋੜੇ ਸਮਾਨ ਥੋੜੇ ਪੈਸੇ ਤੇ ਲੈ ਕੇ ਆਣਾ। ਹਾਂਜੀ।
ਬੁੱਢਿਆਂ ਲਈ ਗੁਲਫਾ ਸਾਰਾ।
ਬੁੱਢੇ ਮਤਲਬ ਬਜ਼ੁਰਗਾਂ ਦੇ ਲਈ ਗੁਲਫਾ, ਮਤਲਬ ਪੁਲਪੁਲੀ ਜਿਹੀ ਚੀਜ਼, ਸੌਫਟ ਜਿਹੀ ਚੀਜ਼, ਹਾਂ।
ਬੱਕਰੀ ਲਈ ਹਰਾ ਚਾਰਾ।
ਬੱਕਰੀ ਦੇ ਲਈ ਹਰਾ ਚਾਰਾ, ਹਾਂ।
ਮੁਰਗਿਆਂ ਲਈ ਦਾਣਾ ਪਿਆਰਾ।
ਮੁਰਗਿਆਂ ਦੇ ਲਈ ਦਾਣਾ।
ਇੱਕ ਤੋਂ ਜ਼ਿਆਦਾ ਚੀਜ਼ ਨਾ ਲਿਆਣਾ।
ਇੱਕ ਮਿੰਟ।
ਬਾਬਾ ਜੀ ਬਾਜ਼ਾਰ ਜਾਣਾ, ਬਹੁਤੇ ਪੈਸੇ ਖਰਚ ਨਾ ਆਣਾ।
ਇਹ ਤੁਸੀਂ ਇਹ ਕਹਿ ਰਹੇ ਹੋ ਕਿ ਚੀਜ਼ ਇੱਕੋ ਹੀ ਲੈ ਕੇ ਆਣੀ ਹੈ?
ਹਾਂਜੀ।
ਉਹ ਪਿਲਪਿਲੀ ਵੀ ਹੋਣੀ ਚਾਹੀਦੀ ਹੈ, ਮੁਰਗਿਆਂ ਦੇ ਲਈ ਵੀ ਹੋਣੀ ਚਾਹੀਦੀ ਹੈ, ਤੇ ਬੱਕਰੀਆਂ ਲਈ ਹਰਾ ਚਾਰਾ ਵੀ ਹੋਣਾ ਚਾਹੀਦਾ ਹੈ।
ਬੱਕਰੀਆਂ ਲਈ
ਇੱਕ ਚੀਜ਼ ਹੋਵੇ।
ਪੈਸੇ ਵੀ ਨਹੀਂ ਲਾਣੇ।
ਇੱਕ ਚੀਜ਼ ਇਹ ਹੋਏਗੀ, ਉਹਦੇ ਵਿੱਚ ਮਤਲਬ ਪਿਲਪਿਲੀ ਚੀਜ਼ ਵੀ ਆ ਗਈ ਜੀ, ਬੱਕਰੀਆਂ ਦੇ ਲਈ ਹਰਾ ਚਾਰਾ ਵੀ ਬਣ ਗਿਆ ਉਹਦੇ ਨਾਲ, ਤੇ ਮੁਰਗਿਆਂ ਲਈ ਦਾਣਾ ਵੀ ਬਣ ਗਿਆ।
ਹਾਂ।
ਇਹ ਕਿਵੇਂ ਹੋ ਸਕਦਾ ਬਈ? ਇੱਕ ਚੀਜ਼ ਨਾਲ ਇੰਨਾ ਕੁਝ ਕਿਵੇਂ ਬਣ ਗਿਆ?
ਬਟ ਬਣਦਾ।
ਇਹ ਤਾਂ ਬੜੀ ਹੀ ਜ਼ਿਆਦਾ ਪਜ਼ਲ ਕਰ, ਮੈਨੂੰ ਲੱਗਦਾ ਇਹ ਮੈਨੂੰ ਸਾਰੀ ਬੁਝਾਰਤ ਹਰਾਊਗੀ। ਦਿਓ ਵੀ ਜਵਾਬ ਜੋ ਬੁੱਝ ਸਕਦਾ। ਇਹ ਖੇਤਾਂ 'ਚ ਉੱਗਣ ਵਾਲੀ ਕੋਈ ਚੀਜ਼ ਹੈ?
ਸਾਰੀਆਂ ਚੀਜ਼ਾਂ ਖੇਤਾਂ 'ਚ ਹੁੰਦੀਆਂ ਨੇ।
ਨਹੀਂ, ਸਾਰੇ ਕਿਤੇ ਕੁਰਕੁਰੇ ਤਾਂ ਨਹੀਂ ਹੁੰਦੇ, ਲੇਸ ਤਾਂ ਨਹੀਂ ਹੁੰਦੇ, ਸਾਰੀ ਚੀਜ਼ਾਂ ਤਾਂ ਨਹੀਂ ਹੁੰਦੀਆਂ ਖੇਤਾਂ 'ਚ। ਹੁਣ ਇਹ ਨਾ ਕਹਿ ਦਿਓ ਕਿ ਲੇਜ਼ ਜਿਹੜੇ ਆਲੂ ਤੋਂ ਬਣਦੇ ਨੇ, ਉਹ ਆਲੂ ਖੇਤਾਂ 'ਚ ਹੀ ਹੁੰਦੇ ਨੇ।
ਜਦ ਮੈਂ ਇੱਥੇ ਹਰੇ ਚਾਰੇ ਦੀ ਗੱਲ ਕਰਤੀ, ਨਾਰਮਲ ਜਿਹੀ ਗੱਲ ਆ, ਹਰਾ ਚਾਰੇ ਨਾਲ ਰਿਲੇਟਡ ਜੋ ਵੀ ਚੀਜ਼ ਹੈ ਜਾਂ ਫਿਰ
ਹਾਂ, ਯਾਨੀ ਕਿ ਆਪਾਂ ਨੂੰ ਇਹ ਸਮਝਣ ਦੀ, ਚੀਜ਼ ਸਮਝਣ ਦੀ ਲੋੜ ਪੈਣੀ ਹੈ ਕਿ ਇੱਕ ਚੀਜ਼ ਜਿਹੜੀ ਹਰੇ ਰੰਗ ਦੀ ਹੈ, ਪਿਲਪਿਲੀ ਜਿਹੀ ਵੀ ਹੈ,
ਮੁਰਗੀਆਂ ਦਾ ਦਾਣਾ ਵੀ ਬਣ ਸਕਦਾ, ਬੱਕਰੀਆਂ ਲਈ ਹਰਾ ਚਾਰਾ ਵੀ ਬਣ ਸਕਦਾ ਤੇ ਬਜ਼ੁਰਗਾਂ ਲਈ ਬਸ ਉਹ ਤਾਂ ਮੈਂ ਪਹਿਲਾਂ ਦੱਸ ਦਿੱਤਾ, ਤੇ ਜ਼ਿਆਦਾ ਮਹਿੰਗੀ ਵੀ ਨਾ ਹੋਵੇ ਤੇ ਇੱਕੇ ਚੀਜ਼ ਲਿਆਣੀ ਆ।
ਪਿਲਪਿਲੀ ਜਿਹੀ ਚੀਜ਼ ਬਣ ਸਕਦੀ ਹੈ। ਇਹੋ ਜਿਹਾ ਕੀ ਹੋ ਸਕਦਾ ਬਈ? ਕਮਾਲ ਦੀ ਗੱਲ। ਆਪਣੇ ਪੰਜਾਬ ਸਾਈਡ ਹੁੰਦੀ ਹੈ?
ਬਹੁਤ ਜ਼ਿਆਦਾ।
ਮੈਂ ਖਾਧੀ ਹੈ ਕਦੀ?
ਬਹੁਤ ਜ਼ਿਆਦਾ।
ਮੈਂ ਬਹੁਤ ਜ਼ਿਆਦਾ ਖਾਧੀ ਹੈ। ਮੈਂ ਬਹੁਤ ਜ਼ਿਆਦਾ ਖਾਧੀ। ਅੱਛਾ, ਇਸ ਟ੍ਰਿਪ ਦੇ ਦੌਰਾਨ ਖਾਧੀ ਹੈ?
ਲਾਸਟ ਟ੍ਰਿਪ ਦੌਰਾਨ ਖਾਧੀ ਸੀ ਆਪਾਂ ਨੇ।
ਲਾਸਟ ਟ੍ਰਿਪ ਦੇ ਦੌਰਾਨ ਖਾਧੀ ਸੀ, ਇਸ ਟ੍ਰਿਪ ਦੇ ਦੌਰਾਨ ਨਹੀਂ ਖਾਧੀ ਹੈ। ਲਾਸਟ ਟ੍ਰਿਪ ਦੇ ਦੌਰਾਨ ਤਾਂ ਮੈਂ ਖਾਧੀ ਸੀ ਉਹ ਆਪਣੀ, ਕੀ ਖਾਧਾ ਸੀ ਲਾਸਟ?
ਇੱਕ ਚੀਜ਼ ਲੈਣੀ ਆ ਜੋ ਕਿ ਜ਼ਿਆਦਾ ਮਹਿੰਗੀ ਵੀ ਨਾ ਹੋਵੇ ਤੇ ਸੌਫਟ ਵੀ ਹੋਵੇ, ਹਰਾ ਚਾਰਾ ਵੀ ਬਣ ਜੇ, ਮੁਰਗੀਆਂ ਲਈ ਦਾਣਾ ਵੀ ਬਣ ਜੇ।
ਮੂਲੀ ਜਿਹੜੀ ਹੈ ਸੌਫਟ ਤਾਂ ਹੁੰਦੀ ਨਹੀਂ।
ਹਰੀ ਹੁੰਦੀ ਹੈ।
ਹਰੇ ਰੰਗ ਦੇ ਪੱਤੇ ਹੁੰਦੇ ਨੇ ਮੂਲੀ ਦੇ।
ਹਰੇ ਰੰਗ ਦੀ ਚੀਜ਼।
ਜ਼ਰੂਰੀ ਨਹੀਂ ਇਕੱਲਾ ਹਰਾ ਹੀ ਹੋਵੇ, ਤੁਸੀਂ ਇਹ ਵੀ ਦੇਖੋ ਨਾ ਵੀ ਸੌਫਟ ਵੀ ਹੋਵੇ।
ਛੱਲੀ?
ਉਹ ਹਰੀ ਹੁੰਦੀ ਹੈ।
ਭੁੱਟਾ?
ਨਾਮ ਬਦਲਣ ਨਾਲ ਚੀਜ਼ ਨਹੀਂ ਬਦਲ ਜਾਂਦੀ।
ਯਾਰ, ਕੀ ਕਨਫਿਊਜ਼ਨ ਕਰ ਰੱਖਿਆ। ਇੱਕ ਚੀਜ਼ ਹੈ, ਹੈਂ, ਉਹ ਸੌਫਟ ਵੀ ਹੈ, ਹਰੀ ਵੀ ਹੈ, ਮਤਲਬ ਕਿ ਪਿਲਪਿਲੀ ਜਿਹੀ ਹਰੀ ਵੀ ਹੈ ਤੇ ਉਹਦਾ ਚਾਰਾ ਵੀ ਬਣ ਜਾਂਦਾ, ਉਹਦੇ ਦਾਣੇ ਵੀ ਬਣ ਜਾਂਦੇ ਨੇ। ਤੇ ਪਿਛਲੇ ਟ੍ਰਿਪ ਦੇ ਵਿੱਚ ਆਪਾਂ ਨੇ ਉਹ ਚੀਜ਼ ਯੂਜ਼ ਕੀਤੀ ਹੈ।
ਯਾ।
ਪਿਛਲੇ ਟ੍ਰਿਪ 'ਚ ਤਾਂ ਆਪਾਂ ਕੋਈ ਚੀਜ਼ ਇਹੋ ਜਿਹੀ ਯੂਜ਼ ਹੀ ਨਹੀਂ ਕੀਤੀ।
ਜਦੋਂ ਆਪਾਂ ਮਨਾਲੀ ਸਾਈਡ ਗਏ ਆਂਗੇ।
ਹਾਂ।
ਮਨਾਲੀ ਸਾਈਡ।
ਹਾਂ।
ਉਦੋਂ ਆਪਾਂ ਨੇ ਉਹ ਚੀਜ਼ ਲਿੱਤੀ ਹੈ।
ਮਨਾਲੀ ਸਾਈਡ ਗਏ ਆ। ਇੱਕ ਮਿੰਟ, ਹੁਣ ਮੈਨੂੰ ਸੋਚਣ ਦੇ। ਜਦ ਆਪਾਂ ਮਨਾਲੀ ਸਾਈਡ ਗਏ ਆ, ਆਪਾਂ ਉੱਥੇ ਖਾਣ ਪੀਣ ਦੇ ਲਈ ਆਪਣੇ ਬਣਾਉਣ ਦੇ ਲਈ ਲਿੱਤੀ ਹੈ, ਹੈਂ?
ਖਾਣ ਪੀਣ ਵਾਲੀ ਹੈ।
ਖਾਣ ਪੀਣ ਦੇ ਲਈ ਲਿੱਤੀ ਸੀ ਆਪਾਂ, ਤਾਂ ਛੱਲੀ ਲਿੱਤੀ ਸੀ, ਇੰਨਾ ਮੈਨੂੰ ਯਾਦ ਹੈ।
ਹੋਰ?
ਹੋਰ ਆਪਾਂ ਨੇ ਇਹੋ ਜਿਹਾ ਕੀ ਚੀਜ਼ ਲੈ ਲਿਆ ਜੋ ਮਤਲਬ ਬੜਾ ਪਿਲਪਿਲਾ ਜਿਹਾ ਸੀਗਾ?
ਸੌਫਟ ਸੀ।
ਸੌਫਟ ਜਿਹਾ ਸੀਗਾ। ਬੁੱਢੀ ਬਾਬੇ ਦਾ ਬਾਲ।
ਉਹ ਤੁਸੀਂ ਬੱਕਰੀਆਂ ਨੂੰ ਪਾ ਸਕਦੇ ਹੋ, ਮੁਰਗਿਆਂ ਨੂੰ ਪਾ ਸਕਦੇ ਹੋ।
ਨਹੀਂ ਯਾਰ।
ਮੈਨੂੰ ਲੱਗਦਾ ਜੇ ਪਰਸਨ ਹਾਰੂਗਾ।
ਮੈਨੂੰ ਤਾਂ ਲੱਗਦਾ ਅੱਜ ਮੈਂ ਸਾਰੀ ਬੁਝਾਰਤਾਂ ਹਾਰੂੰਗਾ। ਮੈਨੂੰ ਲੱਗਦਾ ਮੈਂ ਚਸ਼ਮਾ ਨਹੀਂ ਪਾਇਆ ਨਾ, ਇਸ ਲਈ ਸ਼ਕਤੀ ਨਹੀਂ ਆ ਰਹੀ।
ਮਜ਼ਾ।
ਉਹ ਟਾਵਰ ਕਨੈਕਟ ਨਹੀਂ ਹੋ ਰਿਹਾ, ਮੀਂਹ ਪਿਆ ਨਾ, ਇਹਦੇ ਟਾਵਰ ਕਨੈਕਟ ਨਹੀਂ ਹੋ ਰਹੇ ਪੂਰੇ।
ਰੇਂਜ ਖਰਾਬ।
ਰੇਂਜ ਵਿਗੜ ਰਹੀ ਹੈ, ਨੈਟਵਰਕ ਜਾ ਰਿਹਾ।
ਵੀਕਨੈਸ ਆ ਗਈ।
ਖੈਰ, ਰੁਕ ਜਾਓ। ਪਿਛਲੀ ਵਾਰ ਆਪਾਂ ਨੇ ਕੀ ਚੀਜ਼ ਲਿੱਤੀ ਸੀ ਜਾਂਦੇ ਜਾਂਦੇ, ਹੈਂ? ਆਪਾਂ ਨੇ ਪਿਛਲੀ ਵਾਰ ਲਿੱਤੀ ਸੀ।
ਜਦੋਂ ਗਰਮੀ ਪੈਂਦੀ ਆ ਨਾ, ਆਪਣੇ ਪੰਜਾਬ ਸਾਈਡ, ਉਹ ਚੀਜ਼ ਡੇਲੀ ਵਾਂਗੂ ਹੀ ਆਪਣੇ ਘਰੇ ਆ ਜਾਂਦੀ ਹੈ, ਮੁੱਕਣੇ ਨਹੀਂ ਦਿੰਦੇ ਆਪਾਂ ਉਹਨੂੰ।
ਹਾਂ। ਆਪਣੇ ਘਰ ਡੇਲੀ ਵਾਂਗੂ ਆ ਜਾਂਦੀ ਹੈ, ਆਪਾਂ ਉਹਨੂੰ ਮੁੱਕਣ ਹੀ ਨਹੀਂ ਦਿੰਦੇ।
ਤੇ ਆਪਾਂ ਖਾਂਦੇ ਵੀ ਬੜੇ ਚਾਵਾਂ ਨਾਲ।
ਅੰਬ?
ਉਹ ਹਰਾ ਹੁੰਦਾ।
ਉਹ ਤਾਂ ਮੈਂ ਸੋਚ ਰਿਹਾ।
ਯਾਰ, ਇੰਨੇ ਹਿੰਟ ਦੇ ਤੇ ਬੰਦਾ ਕਿਉਂ ਨਹੀਂ ਪਹੁੰਚਦਾ?
ਆਪਾਂ ਮੁੱਕਣ ਨਹੀਂ ਦਿੰਦੇ ਗਰਮੀਆਂ ਦੇ ਵਿੱਚ, ਇਹੋ ਜਿਹੀ ਕਿਹੜੀ ਚੀਜ਼ ਹੈ? ਨਿੰਬੂ? ਨਹੀਂ, ਖੜ੍ਹ ਜਾਓ। ਗਰਮੀਆਂ 'ਚ ਤਾਂ ਅੰਬ ਹੀ ਜੋ ਲੋਕੀ ਜ਼ਿਆਦਾਤਰ ਖਾਂਦੇ ਨੇ।
ਚੱਲ ਇੱਕ ਹੋਰ।
ਪਿਲਪਿਲੀ ਜਿਹੀ ਚੀਜ਼ ਹੁੰਦੀ ਹੈ।
ਇੱਕ ਹੋਰ ਹਿੰਟ।
ਹਾਂ।
ਹਰੇ ਰੰਗ ਦੀ ਚੀਜ਼ ਹੈ ਉਹ।
ਹਾਂ, ਇਹ ਤਾਂ ਬੁਝਾਰਤ ਬੁਝੇ ਵਿੱਚ ਬੁਝਾਰਤ।
ਦੱਸ ਰਹੀ ਹਾਂ।
ਚਲੋ, ਹਰੇ ਰੰਗ ਦੀ ਚੀਜ਼ ਹੈ ਤਾਂ ਗੱਲ ਕਨਫਰਮ ਹੋ ਗਈ।
ਹਰੇ ਰੰਗ ਦੀ ਚੀਜ਼ ਹੈ, ਖੂਨ ਨਾਲ।
ਤਰਬੂਜ, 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 ਤਰਬੂਜ।
ਹੁਣ ਐਕਸਪਲੇਨ।
ਇੱਕ ਮਿੰਟ ਯਾਰ, ਬਾਬਾ ਜੀ ਬਾਜ਼ਾਰ ਜਾਣਾ, ਸਾਰੇ ਘਰ ਦਾ ਆਹਾਰ ਲਿਆਣਾ।
ਹਾਂ। ਮਤਲਬ ਕਿ ਸਾਰੇ ਘਰਦਿਆਂ ਲਈ।
ਬੁੱਢਿਆਂ ਲਈ, ਮਤਲਬ ਬਜ਼ੁਰਗਾਂ ਲਈ ਗੁਲਾਫਾ ਸਾਰਾ। ਤਰਬੂਜ ਬੜਾ ਹੀ ਸੌਫਟ ਜਿਹਾ ਹੁੰਦਾ ਹੈ, ਹੈਂ? ਬੜਾ ਸੌਫਟ ਜਿਹਾ ਹੁੰਦਾ ਤਰਬੂਜ। ਤੇ ਹਰਾ ਚਾਰਾ, ਇੱਕ ਮਿੰਟ, ਮੱਝਾਂ ਲਈ ਹਰਾ ਚਾਰਾ ਕਿੱਥੋਂ ਹੋ ਗਿਆ?
ਬੱਕਰੀਆਂ ਲਈ।
ਬੱਕਰੀਆਂ ਲਈ, ਬੱਕਰੀਆਂ ਕੀ ਖਾਂਦੀਆਂ?
ਜਿਹੜਾ ਉਹਦਾ ਛਿਲਕਾ ਉਤਾਰੋਗੇ, ਉਹ ਹੋਰ।
ਉਹ ਬੱਕਰੇ ਖਾ ਜਾਂਦੇ ਛਿਲਕਾ?
ਉਹ ਮੈਂ ਨਾ ਚਾਰ, ਮੈਂ ਪੱਤੇ ਸਮਝੀ ਗਿਆ ਹੁਣ ਤੱਕ ਕਿ ਮੈਂ ਕੋਈ ਪੱਤੇ ਵਾਲੀ ਚੀਜ਼ ਹੈ। ਤਰਬੂਜ ਤੇ ਪੱਤੇ ਹੁੰਦੇ ਹੀ ਨਹੀਂ।
ਬੱਕਰੀਆਂ ਨੂੰ ਤੁਸੀਂ ਕੁਛ ਮਰਜ਼ੀ ਪਾ ਦਿਓ।
ਨਹੀਂ, ਬੱਕਰੇ ਕਿਹੜੇ ਪੀਜ਼ਾ ਬਰਗਰ ਖਾਂਦੀਆਂ ਨੇ?
ਕਿਉਂ ਨਹੀਂ ਖਾਂਦੀਆਂ? ਤੁਸੀਂ ਖਵਾਉਣ ਵਾਲੇ ਤਾਂ ਬਣੋ।
ਖੈਰ, ਮੈਂ ਨਾ ਸਹੀ ਪੱਤੇ ਸਮਝੀ ਗਿਆ। ਫਿਰ ਉਹਦੇ ਬਾਅਦ ਤੁਸੀਂ ਕਿਹਾ ਕਿ ਮੁਰਗੀਆਂ ਲਈ ਦਾਣਾ ਸਾਰਾ ਦਾਣਾ ਜਿਹੜੇ ਕਾਲੇ ਕਾਲੇ ਨਿਕਲਦੇ ਨੇ ਉਹਦੇ ਅੰਦਰ, ਉਹ ਮੁਰਗੇ ਖਾ ਲੈਂਦੇ ਨੇ ਉਹ?
ਜੇ ਐਂ ਪਾ ਸਕਦੇ ਹੋ, ਐਵੇਂ ਪਾ ਸਕਦੇ ਹੋ ਤੁਸੀਂ। ਜੇ ਬਾਈ ਚਾਂਸ ਐ ਨਹੀਂ ਪਾਣੇ ਨਾ, ਜਦੋਂ ਦਾਣਿਆਂ ਨੂੰ ਆਪਾਂ ਥੋੜਾ ਟਾਈਮ ਸੁਕਾਉਂਦੇ ਆਂਗੇ, ਉਹਨਾਂ ਵਿੱਚੋਂ ਨਾ ਵਾਈਟ ਵਾਈਟ ਨਿਕਲ ਜਾਂਦੇ ਤਿਲ।
ਉਹ ਤਿਲ ਕਹਿੰਦੇ ਨੇ ਉਹਨੂੰ।
ਜਿਨ੍ਹਾਂ ਨੂੰ ਆਪਾਂ ਤਿਲ ਵੀ ਕਹਿੰਦੇ ਹਾਂ ਤੇ ਇੱਕ ਚੀਜ਼ ਹੋਰ ਵੀ ਕਹਿੰਦੇ ਹਾਂ, ਮੈਨੂੰ ਯਾਦ ਨਹੀਂ ਆ ਰਹੀ ਐਟ ਅ ਟਾਈਮ। ਹਾਂ। ਉਹ ਨਿਕਲਦੇ ਨੇ, ਉਹ ਆਪਾਂ ਖੁਦ ਵੀ ਖਾ ਸਕਦੇ ਆਂਗੇ ਤੇ ਆਪਾਂ ਉਹਨਾਂ ਨੂੰ ਵੀ ਖਵਾ ਸਕਦੇ।
ਮਗਜ, ਮਗਜ, ਮਗਜ।
ਮਗਜ ਕਹਿ
ਮਗਜ ਕਹਿੰਦੇ ਨੇ, ਮਗਜ। ਉਹ ਕਹਿੰਦੇ ਨੇ ਉਹਦੇ ਨਾਲ ਦਿਮਾਗ ਤੇਜ਼ ਹੁੰਦਾ ਹੈ।
ਉਹ ਆਪਾਂ ਮੁਰਗਿਆਂ ਨੂੰ ਪਾ ਸਕਦੇ ਆਂਗੇ।
ਹਾਂ।
ਤੇ ਇੱਕ ਹੀ ਚੀਜ਼ ਲੈ ਕੇ ਆਣੀ ਆ ਤੇ ਬਹੁਤੇ ਪੈਸੇ ਵੀ ਨਹੀਂ ਖਰਚ ਕਰਨੇ ਹੈਗੇ। ਤੇ ਸਾਰਾ ਟੱਬਰ ਦਾ ਸਰ ਵੀ ਜਾਵੇ।
ਵੈਸੇ ਅਗਰ ਤੁਸੀਂ ਆਹ ਨਾ ਕਹਿੰਦੇ ਨਾ ਖੂਨ ਨਾਲ ਭਰੀ ਹੈ, ਫਿਰ ਮੈਂ ਨਾ ਬੁੱਝ ਪਾਉਂਦਾ।
ਤਾਂ ਹੀ ਮੈਂਨੇ ਬੁਝਾਰਤ
ਇਹ ਤਾਂ ਮੈਂ ਸਮਝ ਗਿਆ, ਮੈਂ ਹਰੇ ਰੰਗ ਦੀ ਚੀਜ਼ ਤਾਂ ਸਿੱਧਾ ਤਰਬੂਜ ਹੋ ਗਿਆ, ਵਰਨਾ ਮੈਂ ਉਲਝ ਗਿਆ, ਮੈਂ ਤਾਂ ਪੱਤੇ 'ਚ ਉਲਝਿਆ ਪਿਆ ਸੀ, ਮੈਂ ਪੱਤੇ ਵਾਲੀ ਕੋਈ ਚੀਜ਼ ਹੋਏਗੀ, ਪੱਤੇ ਵਾਲੀ। ਮੈਂ ਉਹੀ ਸੋਚ ਰਿਹਾ ਕਿ ਪੱਤੇ ਵਾਲੀ ਚੀਜ਼ ਕਿਹੜੀ ਲੈ ਲਈ ਆਪਾਂ।
ਮਾਂ ਯਾਰ, ਬੰਦੇ
ਉਹ ਪਿਛਲੇ ਟ੍ਰਿਪ ਦੇ ਵਿੱਚ ਨਾਲੇ ਮਨਾਲੀ ਨਹੀਂ ਸੀ ਮੈਡਮ, ਆਪਾਂ ਉੱਤਰਾਖੰਡ ਤੋਂ ਵਾਪਿਸ ਆ ਰਹੇ ਸੀਗੇ।
ਹੇਮਕੁੰਟ ਸਾਹਿਬ ਤੋਂ ਮਨਾਲੀ ਸਾਈਡ ਜਾ
ਮਨਾਲੀ ਸਾਈਡ ਜਾ ਰਹੇ ਸੀ ਆਪਾਂ, ਉੱਤਰਾਖੰਡ ਤੋਂ ਵਾਪਿਸ ਆ ਰਹੇ ਸੀ, ਸਹਾਰਨਪੁਰ ਦੇ ਕੋਲ ਜਾ ਕੇ ਆਪਾਂ ਨੇ ਲਿੱਤਾ ਸੀਗਾ। ਖੈਰ, ਸੋ ਇਸ ਬੁਝਾਰਤ ਦਾ ਜਵਾਬ ਸੀਗਾ ਤਰਬੂਜ, ਜੋ ਕਿ ਮੈਂ ਬੁੱਝ ਲਈ। ਮੇਰੇ ਲਈ ਤਾਲੀਆਂ।
ਮੈਂ ਬੁਝਾਤੀ ਤਾਂ।
ਮੇਰੇ ਲਈ ਤਾਲੀਆਂ।
ਬਾਈ ਮਾਰ ਦਿਓ, ਸ਼ੁਕਰ ਕਰੋ ਤੁਹਾਡੀ ਤਾੜੀਆਂ ਨਾਲ ਇਹ ਬੰਦੇ ਨੂੰ ਥੋੜਾ ਹੌਸਲਾ ਮਿਲੂਗਾ ਤੇ ਅਗਲੀ ਵਾਰ ਇਹ ਬੁਝਾਰਤ ਦਾ ਜਵਾਬ ਥੋੜਾ ਜਲਦੀ।
ਚਲੋ ਅਗਲੀ ਬੁਝਾਰਤ ਆਣ ਦਿਓ, ਇਹ ਬੁਝਾਰਤ ਬਹੁਤ ਲੰਬੀ ਹੋ ਗਈ, ਕਈ ਲੋਕ ਤਾਂ ਬੋਰ ਹੋ ਰਹੇ ਹੋਣਗੇ ਕਿ ਯਾਰ ਸਕਿਪ ਕਰੋ ਯਾਰ। ਸਕਿਪ ਨਹੀਂ ਕਰਨੀ ਆ ਬਿਲਕੁਲ ਵੀ, ਅਗਲੀ ਬੁਝਾਰਤ ਆਣ ਦਿਓ।
ਨੈਕਸਟ।
ਮੇਰੀ ਅੱਖ 'ਚ ਪਤਾ ਨਹੀਂ ਕੀ ਪੈ ਗਿਆ, ਪਤਾ ਨਹੀਂ ਕੁਛ।
ਧੁੰਦ ਪੈ ਗਈ।
ਚਲੋ।
Next and
ਹਾਂ, ਚਲੋ।
ਨੈਕਸਟ ਐਂਡ ਫਾਈਨਲ ਬੁਝਾਰਤ ਹੈ ਜੀ। ਬਾਤ ਪਾਵਾਂ ਬਤੋਲੀ ਪਾਵਾਂ, ਸੁਣ ਵੇ ਭਾਈ ਕਾਕੜੀਆ, ਇੱਕ ਸ਼ਖਸ ਮੈਂ ਐਸਾ ਡਿੱਠਾ, ਧੌਣ ਲੰਬੀ ਸਿਰ ਆਕੜਿਆ।
ਹਾਂ ਹਾਂ। ਨਹੀਂ ਨਹੀਂ, ਇਹ ਜਿਹੜਾ ਧੌਣ ਲੰਬੀ ਸਿਰ ਆਕੜਿਆ ਵਾਲੀ ਗੱਲ ਹੈ, ਮੇਰੇ ਵੱਲ ਦੇਖ ਕੇ ਕਿਉਂ ਕੀਤੀ ਗਈ ਹੈ?
ਇਹ ਤਾਂ ਮੈਂ ਇਸ਼ਾਰਾ ਜਿਹਾ ਕੀਤਾ, ਜੇ ਤੁਸੀਂ ਆਪਣੇ ਤੇ ਲੈ ਲਿਆ, ਮੈਂ ਕੀ ਕਰ ਸਕਦੀ?
ਨਾ, ਮੇਰਾ ਸਿਰ ਆਕੜਿਆ ਹੋਇਆ?
ਮੈਂ ਤਾਂ ਕਿਹਾ।
ਮੈਂ ਆਕੜਿਆ ਹੋਇਆ?
ਮੈਂ ਕਿਹੜਾ ਨਾਮ ਲਿਆ?
ਬਾਤ ਪਾਵਾਂ ਬਤੋਲੀ ਪਾਵਾਂ, ਸੁਣ ਵੇ ਭਾਈ ਕਾਕੜੀਆ, ਇੱਕ ਸ਼ਖਸ ਮੈਂ ਇਹੋ ਜਿਹਾ ਡਿੱਠਾ, ਧੌਣ ਵੀ ਹੈ ਨਹੀਂ।
ਧੌਣ ਲੰਬੀ ਸਿਰ ਆਕੜਿਆ।
ਹਾਂ, ਧੌਣ ਲੰਬੀ ਸਿਰ ਆਕੜਿਆ ਹੈ। ਖੜ ਜਾ। ਧੌਣ ਲੰਬੀ ਮਤਲਬ ਲੰਬੀ ਸਾਰੀ ਚੀਜ਼ ਹੈ ਤੇ ਸਿਰ ਆਕੜਿਆ ਮਤਲਬ ਕਿ ਟਾਈਟ ਟਾਈਟ ਜਿਹਾ ਹੈ।
ਯਾ।
ਤੇ ਇਹ ਵੀ ਖੇਤਾਂ ਨਾਲ ਜੁੜੀ ਹੋਏਗੀ, ਨਹੀਂ?
ਬੰਦੇ ਖੇਤਾਂ 'ਚ ਉੱਗਦੇ ਨੇ।
ਮਤਲਬ ਬੰਦਾ ਹੈ?
ਕੁਛ ਵੀ ਹੋ ਸਕਦਾ। ਮੈਂ ਤੁਹਾਨੂੰ ਪੂਰੀ ਪੂਰੀ ਬੁਝਾਰਤ ਐਕਸਪਲੇਨ ਹੀ ਕਰਤੀ ਇੱਕ ਤਰ੍ਹਾਂ ਦੀ।
ਧੌਣ ਲੰਬੀ, ਲੰਬੀ ਧੌਣ ਹੁੰਦੀ ਹੈ ਉਹਦੀ, ਊਠ ਦੀ।
ਸਿਰ ਆਕੜਿਆ।
ਸਿਰ ਆਕੜਿਆ, ਆਕੜ ਦੇ ਵਿੱਚ ਐਂ ਦੇਖਦਾ ਰਹਿੰਦਾ।
ਧੌਣ ਤਾਂ ਉਹਦੀ ਲੰਬੀ ਆ, ਬਟ ਉਹਦਾ ਸਿਰ ਤਾਂ ਨਹੀਂ ਐਕਟੀਵਿਟੀ ਕਰ ਸਕਦਾ।
ਆਕੜੇ ਹੀ ਹੈ, ਊਠ ਹੈ। ਹੈਂ, ਊਠ ਹੀ ਹੈ ਨਾ, ਧੌਣ ਲੰਬੀ ਊਠ, ਇਹ ਧੌਣ ਲੰਬੀ, ਉਹ ਵੀ ਤਾਂ ਹੁੰਦਾ ਹੈ ਆਪਣਾ ਜ਼ੈਬਰਾ।
ਜਿਰਾਫ।
ਜਿਰਾਫ।
ਬਟ ਉਹ ਆਪਣਾ ਸਿਰ ਐ ਵੀ ਕਰ ਸਕਦਾ।
ਬਸ ਇੱਕ ਗੱਲ ਦੱਸੋ, ਜ਼ੈਬਰਾ ਕ੍ਰਾਸਿੰਗ ਕਿਹਨੇ ਕਿਹਨੇ ਦੇਖੀ ਹੈ? ਸਾਰਿਆਂ ਨੇ ਦੇਖੀ ਹੈ। ਕਦੀ ਉੱਥੋਂ ਜ਼ੈਬਰਾ ਨੂੰ ਕ੍ਰਾਸ ਹੁੰਦੇ ਦੇਖਿਆ ਕਿਸੇ ਨੇ?
ਨਾ।
ਫਿਰ ਜ਼ੈਬਰਾ ਕ੍ਰਾਸਿੰਗ ਕਿਉਂ? ਵਾਈ?
ਜ਼ੈਬਰਾ ਕ੍ਰਾਸਿੰਗ, ਮੈਨੂੰ ਲੱਗਦਾ ਜ਼ੈਬਰਾ ਕ੍ਰਾਸਿੰਗ ਤੋਂ ਬਾਅਦ ਉਹ ਜੀਵ ਦਾ ਜਨਮ ਹੋਇਆ।
ਮੈਂ ਅੱਜ ਤੱਕ ਕਿਸੇ ਜ਼ੈਬਰਾ ਕ੍ਰਾਸਿੰਗ 'ਚ ਜ਼ੈਬਰਾ ਨੂੰ ਕ੍ਰਾਸ ਹੁੰਦਾ ਨਹੀਂ ਦੇਖਿਆ, ਫਿਰ ਵੀ ਜ਼ੈਬਰਾ ਕ੍ਰਾਸਿੰਗ ਵਾਈ?
ਵਾਈ?
ਨਹੀਂ, ਟਾਈਗਰ ਕ੍ਰਾਸਿੰਗ ਕਿਉਂ ਨਹੀਂ ਹੈ? ਮੰਕੀ ਕ੍ਰਾਸਿੰਗ ਕਿਉਂ ਨਹੀਂ ਹੈ? ਕਾਓ ਕ੍ਰਾਸਿੰਗ ਕਿਉਂ ਨਹੀਂ ਹੈ? ਮਤਲਬ ਡੌਗੀ ਕ੍ਰਾਸਿੰਗ ਨਹੀਂ ਹੈਗੀ, ਜ਼ੈਬਰਾ ਕ੍ਰਾਸਿੰਗ?
ਰੈਟ ਕ੍ਰਾਸਿੰਗ ਵੀ ਤਾਂ ਹੋ ਸਕਦੀ
ਰੈਟ, ਚਲੋ ਜੋ ਵੀ ਹੈ, ਚੀਟੀਆਂ ਕ੍ਰਾਸਿੰਗ ਵੀ ਹੋ ਸਕਦਾ ਹੈ, ਜ਼ੈਬਰਾ ਕ੍ਰਾਸਿੰਗ?
ਜ਼ਿਆਦਾ ਛੋਟੀ ਹੋ ਜੂਗੀ, ਦਿਖੂਗੀ ਕਿਵੇਂ?
ਖੈਰ, ਅੱਜ ਦੀ ਵੀਡੀਓ ਸੇ ਇੰਨਾ ਹੀ।
ਹਾਂਜੀ।
ਵੀਡੀਓ ਵਧੀਆ ਲੱਗੇ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਕਮੈਂਟ ਕਰਕੇ ਦੱਸੋ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗਦੀ ਹੈ। ਰੋਜ਼ਾਨਾ ਵੀਡੀਓ ਦੇਖਣੇ, ਚੈਨਲ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਮਿਲਦੇ ਹਾਂ ਨੈਕਸਟ
ਅਗਰ ਤੁਹਾਡੇ ਕੋਲ ਕੋਈ ਵੀਡੀਓ ਜਾਂ ਬੁਝਾਰਤ ਹੈਗੀ ਹੈ ਤਾਂ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਦੱਸ ਸਕਦੇ ਹੋ। ਵੀਡੀਓ ਦੇ ਬੁਝਾਰਤ ਦੇ ਨਾਲ ਨਾਲ ਆਪਣਾ ਨਾਮ, ਆਪਣੇ ਪਿੰਡ ਦਾ ਨਾਮ ਲਿਖਣਾ ਬਿਲਕੁਲ ਵੀ ਨਾ ਭੁੱਲਿਓ।
ਮੈਂ ਪਿੰਡ ਆ, ਮੇਰੇ ਵੱਲ ਇਸ਼ਾਰਾ ਕੀਤਾ ਜਾ ਰਿਹਾ ਹੈ। ਮੈਂ ਪੂਰਾ ਪੂਰਾ ਪਿੰਡ ਆ।
ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ।
ਬਾਏ।
Bye bye.